ਬਾਕੀ ਹੁਣ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਸਟਾਰਟਿੰਗ ਦੇ ਵਿੱਚ ਆਪਾਂ ਦੱਸਿਆ ਸੀ ਵੀ ਤੋਹਫਾ ਹਨਾ, ਉਹ ਤੋਹਫਾ ਗੱਡੀ ਆਪਾਂ ਉਹਨਾਂ ਭਰਾਵਾਂ ਲਈ ਲੈ ਕੇ ਆਏ ਆ ਵੀ ਜਿਹੜੇ ਭਰਾਵਾਂ ਦਾ ਬਜਟ ਬਹੁਤ ਛੋਟਾ ਵਾ, ਸਿੱਖਣ ਲਈ ਗੱਡੀ ਚਾਹੀਦੀ ਆ, ਸਿੱਖਣ ਲਈ ਭਾਵੇਂ ਰੱਖ ਲਓ ਤੇ ਭਾਵੇਂ ਗੱਡੀ ਰੱਖਣ ਲਈ ਰੱਖ ਲਓ। ਆਹ ਪਈ ਆ ਤੁਹਾਡੇ ਮੂਹਰੇ ਅਲਟੋ,
ਇਹ ਫਸਟ ਓਨਰ ਕਾਰ ਹੈ, ਨਾਲੇ ਤੀਹ ਤੋਂ ਪੈਂਤੀ ਹਜ਼ਾਰ ਜੈਨੂਅਨ ਚੱਲੀ ਕਾਰ ਹੈ।
ਤੀਹ ਤੋਂ ਪੈਂਤੀ ਹਜ਼ਾਰ ਜੈਨੂਅਨ ਕਹਿ ਰਹੇ ਹੋ ਤੁਸੀਂ।
ਮੈਂ ਕਿਹਾ ਮੈਂ ਕਿਹਾ ਨੰਬਰ ਨਾਲ ਮੈਂਸ਼ਨ ਦਾ, ਸਾਰਾ ਸਰਵਿਸ ਰਿਕਾਰਡ ਏਜੰਸੀ ਬੰਦਾ ਚੈੱਕ ਕਰਾ ਲੇ। ਨਾਲ ਦੀ ਟਾਇਰ ਨੇ ਅਜੇ ਤੱਕ, ਅਜੇ ਤੱਕ ਟਾਇਰ ਨਹੀਂ ਚੇਂਜ ਹੋਈ ਕਾਰ ਦੇ।
ਓਕੇ, ਤੇ ਰੇਟ ਭਾਜੀ ਹੁਣ ਸੋਹਣਾ ਜਿਹਾ ਦੇ ਦਿਓ ਵੀ ਜਿਹੜੇ ਬੰਦੇ ਦੇ ਨਸੀਬਾਂ 'ਚ ਲਿਖਿਆ ਨਾ ਉਹ ਆ ਕੇ ਲੈ ਜਾਵੇ ਬਸ।
ਬਸ ਇਹਦਾ ਇੱਕੋ ਹੀ ਰੇਟ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਬਾਕੀ ਲੋਨ ਫੈਸਿਲਿਟੀ ਜੇ ਗੱਲ ਕਰਾਂ, ਵਿਦਇਨ ਅ ਵਨ ਡੇ ਵਾਲਾ ਸਿਸਟਮ ਹੈਗਾ ਆਪਣੇ ਤੋਂ?
ਸਾਰਾ ਕੁਛ, ਸਾਰਾ ਕੁਛ, ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਔਨ ਸਪੌਟ ਵੀ ਹੁੰਦਾ ਸਾਡੇ ਕੋਲ, ਦੋ ਘੰਟੇ ਚ ਵਾਲਾ ਵੀ ਪ੍ਰੋਸੈਸ ਹੈ।
ਸਭ ਕੁਝ ਹੈਗਾ। ਲਓ ਜੀ,
ਟੌਪ ਐਂਡ ਮਾਡਲ ਹੈ V X D, ਹਾਂਜੀ, ਸਭ ਤੋਂ ਟੌਪ ਮਾਡਲ ਹੈ, ਸਟੀਅਰਿੰਗ ਕੰਟਰੋਲਸ ਵਾਲਾ।
ਅੱਛਾ ਜੀ, ਓਕੇ,
ਫਸਟ ਓਨਰ ਕਾਰ ਹੈ, ਇੰਸ਼ੋਰਡ ਫੁੱਲ ਹੈ, ਆਲ ਓਰੀਜਨਲ ਕਾਰ ਹੈ।
ਓਰੀਜਨਲ ਹੀ ਹੈ ਨਾ ਕਾਰ, ਐਵਰੇਜ ਵੀ ਵਧੀਆ ਦੇ ਦਿੰਦੀ ਆ।
ਐਵਰੇਜ ਵੀਹ ਚੌਵੀ ਪਲੱਸ ਮਾਡਲ।
ਆਹ ਦੋ ਹਜ਼ਾਰ ਸਤਾਰਾਂ ਦੇ ਆਸਤਾ ਦੀ ਜੇ ਗੱਲ ਕਰੀਏ, ਬਾਹਲਾ ਚੱਲਿਆ ਨਾ ਇਹ ਆਪਣੇ, ਹੱਲੇ ਵੀ ਬਹੁਤ ਡਿਮਾਂਡ ਆ,
ਇਹਦਾ ਤਾਂ ਹੁਣ ਵੀ ਬਹੁਤ ਇਹਦੀ ਡਿਮਾਂਡ ਹੈ ਜੀ। ਸ਼ੇਪ ਹੀ ਇਹਦੀ, ਲੋਕ ਆ ਕੇ ਸਾਡੇ ਕੋਲੋਂ ਦੋ ਹਜ਼ਾਰ ਵੀਹ ਇੱਕੀ ਘੱਟ ਮੰਗਦੇ ਆ, ਅਸੀਂ ਸਤਾਰਾਂ ਅਠਾਰਾਂ ਉੱਨੀ, ਸਤਾਰਾਂ ਅਠਾਰਾਂ ਉੱਨੀ, ਆਪਣੀ ਆਪਣੀ।
ਇਹ ਜ਼ਿਆਦਾ ਮੰਗਦੇ ਆ। ਕਈ ਆਪਣੇ ਭਰਾ ਇੱਦਾਂ ਦੇ ਹੁੰਦੇ ਨਾ ਵੀ ਉਹਨਾਂ ਨੂੰ ਟੌ ਟੱਪਾ ਉਹਨਾਂ ਨੇ ਦੇਖਣਾ ਹੁੰਦਾ ਵਾ, ਉਹਨਾਂ ਨੂੰ ਇੰਜਣ ਨਾਲ ਮਤਲਬ ਨਹੀਂ, ਉਹਨਾਂ ਨੇ ਖਿੱਚਣੀ ਹੁੰਦੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਆਪਣੇ ਪੰਜਾਬੀਆਂ ਨੂੰ ਜ਼ਿਆਦਾ ਸ਼ੌਂਕ ਹੈ ਯਾਰ।
ਸਹੀ ਗੱਲ ਆ। ਪਹਿਲਾਂ ਤਾਂ ਜੀ ਮੇਰੇ ਸਾਰੇ ਭਰਾਵਾਂ ਨੂੰ welcome ਆ ਸਾਡੇ explore with K V channel ਦੇ ਉੱਤੇ, ਤੇ ਬਹੁਤ ਹੀ ਜ਼ਿਆਦਾ ਤੁਹਾਡਾ thank you so ਮੱਚ ਆ ਸਾਡੇ ਚੈਨਲ ਨੂੰ ਇੰਨੀ ਸਪੋਰਟ ਦਿਖਾਉਣ ਲਈ, ਆਪਣੇ ਛੋਟੇ ਭਰਾ ਨੂੰ ਇੰਨੀ ਸਪੋਰਟ ਦਿਖਾਉਣ ਲਈ। ਤੇ ਜਿਹੜਾ ਵੀ ਮੇਰਾ ਭਰਾ ਨਵਾਂ ਆਇਆ ਚੈਨਲ ਦੇ ਉੱਤੇ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਉਹਦੀ ਵਜ੍ਹਾ ਦੱਸਦਾ ਤੁਹਾਨੂੰ, ਉਹਦੀ ਵਜ੍ਹਾ ਇਹ ਆ ਵੀ ਆਪਾਂ ਨਾ ਇਸ ਚੈਨਲ ਦੇ ਉੱਤੇ ਤੁਹਾਨੂੰ ਗੱਡੀਆਂ ਦੇ ਰਿਲੇਟਡ ਵੀਡੀਓ ਦਿਖਾਉਂਦੇ ਆ। ਕਈ ਮੇਰੇ ਭਰਾਵਾਂ ਦਾ ਸੋਚਣਾ ਇਹ ਹੁੰਦਾ ਵੀ ਸੈਕਿੰਡ ਹੈਂਡ ਗੱਡੀਆਂ ਬਹੁਤ ਮਹਿੰਗੀ ਚੀਜ਼ ਆ, ਵੀ ਗੱਡੀ ਲੈਣੀ ਇੱਕ ਬਹੁਤ ਵੱਡੀ ਸ਼ੈ ਆ। ਗੱਡੀਆਂ ਜਿਹੜੀਆਂ ਸੈਕਿੰਡ ਹੈਂਡ ਹੈਗੀਆਂ ਵਾ, ਉਹ ਕਾਫੀ ਰੀਜ਼ਨੇਬਲ ਰੇਟਾਂ ਦੇ ਉੱਤੇ ਵੀ ਮਿਲਦੀਆਂ ਵਾ। ਤਾਂ ਜਿਹੜਾ ਵੀ ਮੇਰਾ ਭਰਾ ਗੱਡੀਆਂ ਦਾ ਸ਼ੌਕੀਨ ਆ, ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤੇ ਅੱਜ ਜਿਹੜੀ ਆਪਾਂ ਜਗ੍ਹਾ ਦੇ ਉੱਤੇ ਖੜ੍ਹੇ ਆ, ਉਹ ਜਗ੍ਹਾ ਦਾ ਨਾਮ ਹੈਗਾ ਜੀ ਸੁਮੀਤ ਮੋਟਰਜ਼। ਇਹ ਜਿਹੜਾ ਆਊਟਲੈਟ ਹੈਗਾ ਵਾ, ਇਹ ਪੰਜਾਬ ਦੇ ਸਭ ਤੋਂ ਬਿਗੇਸਟ car bazar ਦੇ ਵਿੱਚ ਆਊਟਲੈਟ ਪੈਂਦਾ ਵਾ, ਤੇ ਨੀਅਰ ਬਾਏ ਏਆਲੀ ਪਿੰਡ ਲੁਧਿਆਣਾ ਆਪਾਂ ਖੜ੍ਹੇ ਆ। ਪੂਰਾ ਐਡਰੈਸ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਤੇ ਨੰਬਰ ਤੁਹਾਡੇ ਸਕਰੀਨ ਦੇ ਉੱਤੇ ਚੱਲਦੇ ਪਏ ਆ। ਤੇ ਸੁਮੀਤ ਭਾਜੀ ਆਪਣੇ ਨਾਲ ਨੇ ਅੱਜ ਦੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਸਤਿ
ਤੇ ਭਾਜੀ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਬਹੁਤ ਆਪਣੇ car bazar ਦੇ ਬਾਰੇ ਦੱਸੋ ਵੀ ਆਪਾਂ ਕਿਹੜੀਆਂ ਗੱਡੀਆਂ ਦੇ ਵਿੱਚ ਡੀਲ ਕਰਦੇ ਹਾਂ, ਸਟਾਰਟਿੰਗ ਆਪਣੀ ਕਿੰਨੇ ਕੁ ਤੋਂ ਹੋ ਜਾਂਦੀ ਆ ਤੇ ਕਿੱਥੇ ਤੱਕ ਦੀਆਂ ਆਪਾਂ ਗੱਡੀਆਂ ਦੇ ਦਿੰਦੇ?
ਸ਼੍ਰੀ ਅਕਾਲ ਜੀ ਸਾਰੇ ਮੇਰੇ ਵਿਊਅਰਸ ਨੂੰ।
ਹੂੰ
ਦੇਖੋ, ਸਾਡੇ ਕੋਲ ਕਾਰਾਂ ਹੋ ਜਾਂਦੀਆਂ ਸਟਾਰਟ ਲਾਈਕ ਡੇਢ ਲੱਖ ਤੋਂ ਸਟਾਰਟ ਹੋ ਜਾਂਦੀ ਹੈ, ਹਾਈ ਹਾਈਐਸਟ ਰੇਂਜ ਬਹੁਤ ਉੱਪਰ ਤੱਕ ਜਾਂਦੀ ਸਾਡੇ ਕੋਲੋਂ ਤਾਂ।
ਬਹੁਤ ਠੀਕ ਹੈ,
ਸੋ ਸਾਰੀ ਕਾਰਾਂ 'ਚ ਆਪਾਂ ਡੀਲ ਕਰਦੇ ਹਾਂ ਮੋਸਟਲੀ।
ਮਤਲਬ ਕਿ ਕੋਈ ਵੀ ਗੱਡੀ ਅਗਰ
ਹਾਂ, ਜੇ ਕਈ ਵਾਰੀ ਕੋਈ ਨਹੀਂ ਵੀ ਅਵੇਲੇਬਲ ਹੁੰਦੀ ਤਾਂ ਸਾਨੂੰ ਕੋਈ ਵੀਅਰ ਫੋਨ ਕਰ ਲਵੇ ਤਾਂ ਅਸੀਂ ਉਹ ਅਰੇਂਜ ਕਰਾ ਦਿੰਦੇ ਹਾਂ।
ਹੂੰ ਠੀਕ ਹੈ, ਕੋਈ ਵੀ ਗੱਡੀ ਦੀ ਤੁਹਾਡੀ ਡਿਮਾਂਡ ਹੋਊਗੀ ਉਹ ਪੂਰੀ ਹੋ ਜੂਗੀ।
ਬਿਲਕੁਲ।
ਤੇ ਬਾਕੀ ਵੀਡੀਓ ਦੇ ਨਾ ਵੀਰੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਬਹੁਤ ਹੀ ਸੋਹਣੀਆਂ ਸੋਹਣੀਆਂ ਕੰਡੀਸ਼ਨ ਦੀਆਂ ਗੱਡੀਆਂ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋਗੇ ਤਾਂ ਤੁਹਾਨੂੰ ਇੱਕ ਤੋਹਫਾ ਗੱਡੀ ਵੀ ਆਪਾਂ ਦਵਾਂਗੇ ਵੀ ਰੇਟ ਉਹਦਾ ਬਹੁਤ ਜਾਇਜ਼ ਹੋਊਗਾ। ਤੇ ਜੇ ਅੱਜ ਦੀ ਵੀਡੀਓ ਦੀ ਆਪਾਂ ਗੱਲ ਕਰੀਏ ਤਾਂ ਪਹਿਲੀ ਗੱਡੀ ਆਪਣੇ ਕੋਲ ਆ ਜਾਂਦੀ ਆ ਵੋਕਸਵੈਗਨ ਦੀ ਪੋਲੋ ਹਨਾ ਭਾਈ?
ਪੋਲੋ ਹੈ ਜੀ।
ਤੇ ਇਹਦੀ ਭਾਈ ਡਿਟੇਲ ਕੀ ਰਹੂਗੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਤੇ ਹਾਈਲਾਈਨ ਜੀ ਟੀ ਮਾਡਲ ਆ, ਇੱਕ ਪੁਆਇੰਟ ਛੇ ਦੇ ਵਿੱਚ ਆ ਜਾਂਦੀ ਹੈ ਤੇ ਬਹੁਤ ਹੀ ਰੇਅਰ ਹੈ ਕਿਸੇ ਕੋਲੋਂ, ਮਤਲਬ ਕਿ ਜੀ ਟੀ ਦੇ ਵਿੱਚ ਡੀਜ਼ਲ ਅਵੇਲੇਬਲ ਹੁੰਦੀ ਨਹੀਂ ਹੈ ਇੱਕ ਪੁਆਇੰਟ ਛੇ।
ਠੀਕ ਹੈ, ਜੀ ਟੀ ਮਾਡਲ ਆ ਜਾਂਦਾ। ਹੂੰ ਠੀਕ ਹੈ।
ਇਹ ਜ਼ਿਆਦਾਤਰ ਇੱਕ ਪੁਆਇੰਟ ਦੋ ਚ ਆਈਆਂ, ਇੱਕ ਪੁਆਇੰਟ ਪੰਜ ਚ ਆਈਆਂ।
ਹੂੰ
ਸੋ ਡੀਜ਼ਲ ਦੇ ਵਿੱਚ ਆ, ਇਹ ਪੈਟਰੋਲ ਦੇ ਵਿੱਚ ਨਹੀਂ ਹੈ।
ਠੀਕ ਹੈ।
ਤੇ
ਐਵਰੇਜ ਕਿੰਨੀ ਕੁ ਦੇ ਦਿੰਦੀ ਹੈ?
ਵੀਹ ਵੀਹ ਪਲੱਸ ਈਜ਼ੀਲੀ ਈਜ਼ੀਲੀ ਈਜ਼ੀਲੀ।
ਦੇ ਦਿੰਦੀ ਵੀਹ ਪਲੱਸ, ਵੀਹ ਪਲੱਸ ਈਜ਼ੀਲੀ।
ਹਾਂ,
ਬਾਕੀ ਬਿਲਡ ਕੁਆਲਿਟੀ ਇਹਦੀ ਦੱਸਣ ਦੀ ਕਿਸੇ ਨੂੰ ਲੋੜ ਨਹੀਂ, ਵੋਕਸਵੈਗਨ ਦੀ ਬਿਲਡ ਕੁਆਲਿਟੀ ਦੱਸਣ ਦੀ ਕਿਸੇ ਨੂੰ ਲੋੜ ਨਹੀਂ।
ਲੋੜ ਹੀ ਨਹੀਂ ਵੋਕਸਵੈਗਨ ਦਾ ਜੀ। ਪੋਲੋ
ਓਨਰ ਪਹਿਲਾ, ਸੈਕਿੰਡ ਓਨਰ ਆ।
ਓਨਰ ਸੈਕਿੰਡ ਹੈ ਜੀ, ਓਨਰ ਸੈਕਿੰਡ ਹੈ, ਅੱਸੀ ਦੇ ਨੀਅਰ ਅਬਾਊਟ ਚੱਲੀ ਹੋਈ, ਅਠਾਸੀ।
ਠੀਕ ਹੈ। ਹੂੰ
ਤੇ ਡਿਮਾਂਡ ਦੀ ਜੇ ਗੱਲ ਕਰੀਏ ਤਾਂ ਇਹਦੀ ਚਾਰ ਲੱਖ ਹੈ ਤੇ ਥੋੜ੍ਹਾ ਬਹੁਤ।
ਬਾਕੀ ਭਾਜੀ ਮੇਰੀ ਮੈਂ ਇੱਕ ਤੁਹਾਨੂੰ ਬੇਨਤੀ ਕਰੂੰਗਾ, ਆਪਣੀ ਹੈਗੀ ਪਹਿਲੀ ਵੀਡੀਓ, ਤੇ ਪਹਿਲੀ ਵੀਡੀਓ ਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਵੀ ਜਿਹੜੇ ਵੀ ਆਪਣੇ ਨਾਲ ਭਰਾ ਜੁੜੇ ਹੋਏ ਨੇ, ਇਹਨਾਂ ਦਾ ਵਿਸ਼ਵਾਸ ਬਹੁਤ ਆ ਆਪਣੇ ਤੇ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ।
ਠੀਕ ਹੈ ਭਾਜੀ? ਤੇ ਡੀਲਾਂ ਆਪਾਂ ਨੂੰ ਆਪਾਂ ਇਹਨਾਂ ਨੂੰ ਵਧੀਆ ਦੇਣੀਆਂ, ਬਿਲਕੁਲ ਬੈਸਟ ਤੋਂ ਬੈਸਟ ਜੋ ਹੋ ਸਕੂਗਾ।
ਮੈਂ ਕਿਹਾ ਮੈਂ ਕਿਹਾ ਜੇ ਕੋਈ ਬੰਦਾ ਆਊਗਾ, ਦੇਖੇਗਾ ਤਾਂ ਹੀ ਪਤਾ ਲੱਗੂਗਾ ਕਿ ਕਾਰ ਕਿੱਦਾਂ ਦੀ ਹੈ।
ਕਾਰ ਕਿੱਦਾਂ ਦੀ ਆ?
ਕਾਰ ਬਹੁਤ ਅੱਛੀ ਹੈ, ਡੀਜ਼ਲ 'ਚ ਹੈ, ਐਵਰੇਜ ਵੀਹ ਪਲੱਸ ਹੈ।
ਹੂੰ ਹੂੰ ਤੇ ਬਾਕੀ ਚਾਰ ਲੱਖ ਦੀ ਡਿਮਾਂਡ ਕਹੀ ਆ, ਜੇ ਆਈਡੀਆ ਨੀਅਰ ਅਬਾਊਟ ਮੰਨ ਕੇ ਚੱਲਾਂ ਕਿੱਥੇ ਤੱਕ ਗੱਲ ਬਣ ਜੂ?
ਕਰ ਦਾਂਗੇ, ਬੈਟਰ ਕਰ ਦਾਂਗੇ।
ਕਰ ਦੋਗੇ?
ਹਾਂ ਹਾਂ, ਬੈਸਟ ਕਰ ਦਾਂਗੇ। ਹਾਂ ਹਾਂ, ਕਰ ਦਾਂਗੇ ਭਾਜੀ, ਕੋਈ ਵੀ ਆਵੇ ਕਾਲ ਕਰ ਲੇ।
ਵਧੀਆ ਹੋ ਜਾਊਗਾ ਨਾ? ਬਾਕੀ ਜਿੰਨੇ ਵੀ ਵੀਡੀਓ ਦੇ ਵਿੱਚ ਰੇਟ ਰਹਿਣਗੇ ਸਾਰੇ ਨੈਗੋਸ਼ੀਏਬਲ ਰਹਿਣਗੇ, ਤੇ ਆਸਕਿੰਗ ਆ ਇਹ ਸਿਰਫ ਜਿਹੜੀ ਅੱਜ ਆਪਾਂ ਵੀਡੀਓ ਦਿਖਾ ਰਹੇ ਹਾਂ, ਬਾਕੀ ਕੰਡੀਸ਼ਨ ਦੀਆਂ ਸਾਫ਼ ਰਹੂਗੀਆਂ। ਸਕਰੀਨ ਦੇ ਉੱਤੇ ਨੰਬਰ ਚੱਲਦੇ ਪਏ, ਕਾਲ ਕਰਕੇ ਪੁੱਛ ਲਿਓ। ਤੇ ਨੈਕਸਟ ਗੱਡੀ ਆਂਦੀ ਆਪਣੇ
ਨੈਕਸਟ ਆ ਜਾਂਦੀ ਹੈ ਭਾਜੀ ਕ੍ਰੇਟਾ। ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਫਸਟ ਓਨਰ ਹੈ, ਪੰਤਾਲੀ ਦੇ ਨੀਅਰ ਅਬਾਊਟ ਚੱਲੀ ਹੈ ਕਾਰ, ਇੱਕ ਪੁਆਇੰਟ ਚਾਰ ਵੇਰੀਐਂਟ ਦੇ ਵਿੱਚ ਹੈ।
ਕਰੇਟਾ। ਹੂੰ ਠੀਕ ਹੈ, ਠੀਕ ਹੈ। ਇੱਕ ਪੁਆਇੰਟ ਚਾਰ ਵੇਰੀਐਂਟ ਦੇ ਵਿੱਚ ਆ, ਓਨਰ ਓਕੇ।
ਹਾਂਜੀ, ਇੱਕ ਪੁਆਇੰਟ ਚਾਰ, ਓਨਰ ਫਸਟ, ਪੰਤਾਲੀ ਦੀ ਗਾਰੰਟੀ ਹੈ, ਕੰਪਨੀ ਰਿਕਾਰਡ ਹੈ।
ਹੂੰ
ਤੇ ਇਹਦੀ ਆਸਕਿੰਗ ਹੈਗੀ ਸਾਢੇ ਨੌ, ਮਤਲਬ ਕਿ ਨੌ ਦੇ ਨੀਅਰ ਅਬਾਊਟ ਆਪਾਂ ਕਾਰ ਲਾਸਟ ਦੇ ਦਾਂਗੇ।
ਨੌ ਦੇ ਅਬਾਊਟ ਬਣ ਜੂਗੀ ਹਨਾ।
ਹਾਂ, ਨੌ ਲੱਖ ਰੁਪਏ ਦੇ ਨੀਅਰ ਅਬਾਊਟ ਕਾਰ ਦੇ ਦਾਂਗੇ, ਫਸਟ ਓਨਰ ਕਾਰ।
ਬਾਕੀ ਲੋਨ ਫੈਸਿਲਿਟੀ ਜੇ ਗੱਲ ਕਰਾਂ, ਵਿਦ ਇਨ ਅ ਵਨ ਡੇ ਵਾਲਾ ਸਿਸਟਮ ਹੈਗਾ ਆਪਣੇ ਤੋਂ?
ਹਾਂ, ਸਾਰਾ ਕੁਝ ਸਾਰਾ ਕੁਝ, ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਔਨ the ਸਪੌਟ ਵੀ ਹੁੰਦਾ ਸਾਡੇ ਕੋਲ, ਦੋ ਘੰਟੇ ਚ ਵਾਲਾ ਵੀ ਪ੍ਰੋਸੈਸ ਹੈ।
ਸਭ ਕੁਝ ਹੈਗਾ। ਲਓ ਜੀ, ਲੋਨ ਦਾ ਜੇ ਗੱਲ ਕੀਤੀ ਜਾਵੇ ਵਿਦ ਇਨ ਅ ਦੋ
ਹਾਂ, ਜਿਹਦਾ ਸਿਬਲ ਅੱਛਾ ਹੈ, ਉਹਦਾ ਨਾਲ ਦੀ ਨਾਲ ਦੋ ਘੰਟੇ ਚ ਅਸੀਂ ਦੱਸ ਦਾਂਗੇ ਸਾਰਾ ਕੁਝ ਕੀ ਹੈ।
ਤੇ ਦੋ ਘੰਟੇ ਦੇ ਵਿੱਚ ਵੀ ਲੋਨ ਪੋਸੀਬਲ ਹੈਗਾ, ਸਿਬਲ ਸਕੋਰ ਵਧੀਆ ਲੈ ਆਇਓ।
ਹਾਂਜੀ, ਬਿਲਕੁਲ।
ਤੇ ਨੈਕਸਟ ਗੱਡੀ ਫਿਰ ਆ ਜਾਂਦੀ ਆ
ਇਹ ਵੋਕਸਵੈਗਨ ਵੈਂਟੋ, ਹੂੰ
ਵੈਂਟੋ ਸੈਡਾਨ ਦੇ ਵਿੱਚ ਭਾਜੀ ਬਹੁਤ ਵਧੀਆ ਪ੍ਰੋਡਕਟ ਮੰਨਿਆ ਜਾਂਦਾ ਹਨਾ ਭਾਜੀ।
ਬੈਸਟ ਹੈ। ਹਾਂਜੀ ਹਾਂਜੀ, ਇਹ ਬਿਲਕੁਲ ਬਿਲਕੁਲ ਯੈਸ ਯੈਸ ਯੈਸ।
ਇਹ ਗੱਡੀ ਉਹ ਆ ਵੀ ਵਿਛ ਕੇ ਚੱਲਦੀ ਆ ਪੂਰੀ ਰੋਡ ਦੇ ਉੱਤੇ।
ਹਾਂਜੀ, ਇਹ ਫਸਟ ਓਨਰ ਆ ਗਈ ਫਿਰ, ਦੋ ਹਜ਼ਾਰ ਪੰਦਰਾਂ ਮਾਡਲ ਆ, Highline plus top, Manual ਦੇ ਵਿੱਚ ਤੇ ਨੀਅਰ ਅਬਾਊਟ ਇਹ ਲੱਖ ਕਿਲੋਮੀਟਰ ਚੱਲੀ ਹੋਈ ਹੈ, ਨਾਈਨਟੀਨ ਇਹਦੇ ਵਿੱਚ ਵਿੱਚ ਹੈ, ਅਠਾਨਵੇਂ ਇੱਕ ਲੱਖ ਦੇ ਵਿੱਚ ਵਿੱਚ ਹੈ।
ਇਹਦੀ ਡਿਟੇਲ ਕੀ ਆ ਭਾਜੀ? ਹੂੰ okay. ਹੂੰ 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 ਠੀਕ ਹੈ, ਠੀਕ ਹੈ।
ਫਸਟ ਓਨਰ ਹੈ, ਇੰਸ਼ੋਰਡ ਹੈ ਫੁੱਲ।
ਇੰਸ਼ੋਰਡ ਵੀ ਆ ਹੈ ਨਾ ਪੂਰੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਦੀ ਜੇ ਆਪਾਂ ਗੱਲ ਕਰੀਏ,
ਡਿਮਾਂਡ ਤੇ ਦੀ ਸਾਢੇ ਪੰਜ ਆ, ਬਾਕੀ ਆਪਾਂ ਪੰਜ ਲੱਖ ਦੇ ਨੀਅਰ ਅਬਾਊਟ ਆਪਾਂ ਦੇ ਦਾਂਗੇ ਕਾਰ, first owner car, ਪੰਜ ਪੰਜ ਦਸ ਦੇ ਵਿੱਚ ਮਿਲ ਜਾਏਗੀ ਕਾਰ।
first owner car ਆ, ਪੰਜ ਲੱਖ ਦੇ ਨੀਅਰ ਅਬਾਊਟ ਤੁਹਾਨੂੰ ਮਿਲ ਜੂਗੀ।
ਔਰ
ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲਦੇ ਪਏ ਆ, ਇੱਕ ਵਾਰੀ ਕਾਲ ਕਰਕੇ।
ਪਚਾਨਵੇਂ ਪਰਸੈਂਟ ਕਾਰ ਰੀਪੇਂਟ ਵੀ ਹੈ ਨਹੀਂ ਕਿਤੋਂ,
ਅੱਛਾ ਜੀ, ਪਚਾਨਵੇਂ ਪਰਸੈਂਟ ਓਰੀਜਨਲ ਵੀ ਆ, ਟੋਟਲੀ ਓਰੀਜਨਲ ਆ।
ਸਾਰੀ ਟੋਟਲ ਓਰੀਜਨਲ ਆ, ਪੇਂਟ ਨਹੀਂ ਹੋਗੀ ਕਾਰ। ਨਾ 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 ਨਾ, ਓਨਲੀ ਬੰਪਰਸ ਆ।
ਅੱਛਾ, ਪੇਂਟ ਹੈ ਹੀ ਨਹੀਂ ਆ।
ਸਾਰੀ ਕਾਰ ਤੁਸੀਂ ਚੈੱਕ ਕਰਾਓ, ਸਾਰੀ ਨਵੀਂ ਹੈ।
ਸਹੀ ਗੱਲ ਆ। ਤੇ ਬਾਕੀ ਜੇ ਭਾਜੀ ਕੋਈ ਆਪਣਾ ਭਰਾ ਆਂਦਾ ਵਾ ਵੀਡੀਓ ਦੇ ਥਰੂ ਤੇ ਮਤਲਬ ਕਿ ਟਰਾਈ ਟਰੂਈ ਲੈ ਕੇ ਚੱਲ ਜਾਵੇ, ਕੋਈ ਦਿੱਕਤ ਤਾਂ ਨਹੀਂ ਆ?
ਹਾਂਜੀ,
ਤੁਹਾਡੇ ਵੱਲੋਂ ਤਸੱਲੀ, ਅਗਲਾ ਤਸੱਲੀ ਕਰ ਲਵੇ ਆਪਣੀ।
ਹਾਂ ਹਾਂ, ਹੰਡਰਡ ਪਰਸੈਂਟ ਬਾਰੀ। ਮੇਰਾ ਕੰਮ ਹੀ ਸਰਟੀਫਾਈਡ ਕਰਾਂ ਦਾ ਲਿਖਿਆ ਆਪਾਂ ਸਪੈਸ਼ਲੀ, ਕੋਈ ਉਹ ਕੰਮ ਨਹੀਂ ਹੈਗਾ।
<laughs> ਸਹੀ ਗੱਲ ਆ। ਇਹ ਚੈਨਲ ਵੀ ਭਾਈ ਸਰਟੀਫਾਈਡ ਕਾਰਾਂ ਲਈ ਆ।
ਨਹੀਂ ਨਹੀਂ, ਆਪਾਂ ਕਾਰਾਂ ਮਿਲਣਗੀਆਂ ਬਹੁਤ ਵਧੀਆ, ਬੇਫਿਕਰ ਰਹੋ।
ਹਾਂ,
ਮਾੜੀ ਕਾਰ 'ਚ ਆਪਾਂ ਆਪ ਡੀਲ ਨਹੀਂ ਕਰਦੇ ਯਾਰ।
ਮਤਲਬ ਕਿ ਬੰਦਾ ਆਪਣੀ ਤਸੱਲੀ ਕਰਕੇ ਲੈ ਜਾਵੇ, ਕੋਈ ਇਸ਼ੂ ਤਾਂ ਨਹੀਂ ਤੁਹਾਨੂੰ ਤੁਹਾਡੇ ਵੱਲੋਂ?
ਨਾ ਨਾ, ਐਨੀ ਟਾਈਮ ਬਿਲਕੁਲ। ਨਾ ਨਾ ਨਾ, ਸਾਡੇ ਵੱਲੋਂ ਦੇਖੋ ਨੰਬਰ ਵਿਜ਼ੀਬਲ ਨੇ, ਆਪਣਾ ਚੈੱਕ ਕਰਾ ਕੇ ਆਇਓ ਰਿਕਾਰਡ।
ਠੀਕ ਹੈ ਜੀ।
ਹਾਂ,
ਤੇ ਨੈਕਸਟ ਫੇਰ ਆ ਜਾਂਦੀ ਆਪਣੇ ਤੋਂ।
ਇਹ ਦੋ ਹਜ਼ਾਰ ਅਠਾਰਾਂ ਅਮੇਜ਼ ਆ ਗਈ ਜੀ, ਡੀਜ਼ਲ ਦੇ ਵਿੱਚ ਹੈ, ਐਸ ਵੇਰੀਐਂਟ 'ਚ ਹੈ ਤੇ ਸਿਰਫ ਘੱਟ ਤੋਂ ਘੱਟ ਤਰਵੰਜਾ ਹਜ਼ਾਰ ਚੱਲੀ ਕਾਰ।
ਠੀਕ ਹੈ। ਹੂੰ ਹੂੰ ਤਰਵੰਜਾ ਹਜ਼ਾਰ।
ਹੂੰ
ਗੱਡੀ ਬਹੁਤ ਸੋਹਣੀ ਚੱਲੀ ਹੋਈ ਆ। ਬਾਕੀ ਸੈਡਾਨ ਦੇ ਵਿੱਚ ਇਹ ਵੀ ਵਧੀਆ ਪ੍ਰੋਡਕਟ ਹੈਗਾ ਵਾ।
ਡੀਜ਼ਲ ਦੇ ਵਿੱਚ ਘੱਟ ਚੱਲੀ ਹੈ। ਹਾਂਜੀ,
ਅਲੋਏ ਵੀਲਸ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਆ, ਸਿਲਵਰ ਕਲਰ ਦੇ ਵਿੱਚ ਆ, ਬਹੁਤ ਸੋਹਣਾ ਕਲਰ ਆ।
ਹੂੰ ਟੱਚ ਸਿਸਟਮ ਸਾਰਾ ਕੁਝ ਲੱਗਿਆ ਕਾਰ 'ਚ।
ਤੇ ਭਾਜੀ ਵੈਸੇ ਇਹਦੀ ਸਰਵਿਸ ਦੇ ਕੋਸਟ ਕਿੰਨੀ ਕੁ ਆ ਜਾਂਦੀ ਆ?
ਪੰਜ ਸੱਤ ਹਜ਼ਾਰ ਰੁਪਏ ਸਰਵਿਸ ਕੰਪਨੀ ਚੋਂ ਕਾਰ ਹੋ ਜਾਂਦੀ ਆਰਾਮ ਨਾਲ।
ਬਾਕੀ ਕੰਪਨੀ ਤੋਂ ਹੋ ਜਾਂਦੀ ਆ, ਜੇ ਬੰਦੇ ਨੇ ਬਾਹਰੋਂ ਕਰਵਾਉਣੀ ਆ ਤਾਂ ਉਹ ਉਦੋਂ ਵੀ ਘੱਟ ਆ ਨਾ।
ਹਾਂ ਹਾਂ ਹਾਂ, ਈਜ਼ੀਲੀ ਈਜ਼ੀਲੀ, ਉਹ ਤਾਂ ਉਸ ਉਸ ਤੋਂ ਵੀ ਸਸਤੀ ਹੈ।
ਬਿਲਕੁਲ। ਫੇਰ ਨੈਕਸਟ ਆ ਜਾਂਦੀ ਆਪਣੀ ਲੀਵਾ। ਇਹ ਵੀ ਪ੍ਰੋਡਕਟ ਭਾਈ ਬਹੁਤ ਵਧੀਆ ਮੰਨਿਆ ਜਾਂਦਾ ਵਾ।
ਹੂੰ ਇਹ ਟੋਇਟਾ ਦੀ ਲੀਵਾ ਟੌਪ ਐਂਡ ਮਾਡਲ ਹੈ, V X D।
ਅੱਛਾ ਜੀ,
ਹਾਂਜੀ, ਸਭ ਤੋਂ ਟੌਪ ਮਾਡਲ ਹੈ, ਸਟੀਅਰਿੰਗ ਕੰਟਰੋਲਸ ਵਾਲਾ।
ਓਕੇ।
ਫਸਟ ਓਨਰ ਕਾਰ ਹੈ, ਇੰਸ਼ੋਰਡ ਫੁੱਲ ਹੈ ਤੇ ਇਹ ਵੀ ਕਾਰ ਸਾਰੀ ਆਲ ਓਰੀਜਨਲ ਕਾਰ ਹੈ।
ਹੂੰ ਓਰੀਜਨਲ ਹੀ ਹੈ ਹਨਾ ਕਾਰ। ਬਾਕੀ ਇਹਦੇ 'ਚ ਮਿਰਰ ਜਿਹੜੇ ਆ ਇਲੈਕਟ੍ਰੋਨਿਕ ਐਡਜਸਟੇਬਲ ਆਉਂਦੇ ਕਿ ਸਿੰਪਲ ਆ ਦੂਜੇ ਵਾਲੇ?
ਹਾਂਜੀ ਹਾਂਜੀ, ਨਾ, electronic electronic ਇਲੈਕਟ੍ਰੋਨਿਕ ਟੌਪ ਐਂਡ ਮਾਡਲ ਹੈ ਨਾ, V X D।
electronic ਆ ਨਾ। ਹੂੰ ਟੌਪ ਐਂਡ ਮਾਡਲ ਆ ਜਾਂਦਾ ਵਾ, Electronic adjustable mirror ਆ ਜਾਂਦੇ ਆ, ਐਵਰੇਜ ਵੀ ਵਧੀਆ ਦੇ ਦਿੰਦੀ ਆ
ਹਾਂਜੀ, ਐਵਰੇਜ ਤਾਂ ਉਹਦੀ ਪੁੱਛਣ ਦੀ ਲੋੜ ਨਹੀਂ, ਟੋਇਟਾ ਨਾ, ਵੀਹ ਚੌਵੀ ਪਲੱਸ ਈਜ਼ੀਲੀ ਹੈ।
ਟੋਯੋਟਾ। ਸਹੀ ਗੱਲ ਆ, ਸਹੀ ਗੱਲ ਆ। ਟੋਯੋਟਾ ਦੇ ਇੰਜਨਾਂ ਦੀ ਵੀ ਬਹੁਤ ਤਾਰੀਫ ਆ ਤੇ ਰੇਟ ਦੀ ਵੀ ਭਾਜੀ ਇੱਦਾਂ ਦੀ ਗੱਲਬਾਤ ਕਰਿਓ ਵੀ ਤਾਰੀਫ ਨਿਕਲੇ।
ਹੂੰ ਹੂੰ ਇਹਦੀ ਆਸਕਿੰਗ ਚਾਰ ਸੱਤ ਪੰਜ ਹੈ ਤੇ ਆਪਾਂ ਲਾਸਟ ਟੂ ਲਾਸਟ ਜਿਹੜੀ ਸਾਢੇ ਚਾਰ ਤੱਕ ਆਪਾਂ ਕਰ ਦੇ ਦਾਂਗੇ।
ਓਕੇ। ਚਾਰ ਲੱਖ ਪੰਜਾਹ ਹਜ਼ਾਰ ਦੇ ਵਿੱਚ ਤੁਹਾਨੂੰ ਇਟਿਓਸ ਦੀ ਲੀਵਾ ਮਿਲ ਜੂਗੀ, ਪੰਦਰਾਂ ਮਾਡਲ, ਪੰਦਰਾਂ ਮਾਡਲ।
ਪੰਦਰਾਂ ਮਾਡਲ,
ਮਾਡਲ ਵੀ ਇੱਕ ਵਾਰੀ ਨੋਟ ਕਰਕੇ ਆਇਓ, ਪੰਦਰਾਂ ਮਾਡਲ ਗੱਡੀ ਆ।
ਫਸਟ ਓਨਰ ਹੈ,
ਤੇ ਬਾਕੀ ਇੰਜਣ ਚਾਲ ਚਲਾਵਾ ਸਾਰਾ ਸਾਫ ਸੁਥਰਾ ਨਾ, ਅਲਟੀਮੇਟ ਗੱਡੀ ਆ, ਬਹੁਤ ਸੋਹਣੀ ਗੱਡੀ ਆ।
ਅਲਟੀਮੇਟ ਅਲਟੀਮੇਟ, ਕੋਈ ਇਦਾਂ ਦੀ ਕੰਪਲੇਂਟ ਨਹੀਂ ਹੈ।
ਤੇ ਫਿਰ ਆਪਾਂ ਨੈਕਸਟ ਆਪਣੇ ਤੋਂ ਆ ਜਾਂਦੀ ਆ ਟਾਟਾ ਦੀ ਟਿਆਗੋ। ਇਹ ਵੀ ਹੌਟ ਸੈਲਿੰਗ ਪ੍ਰੋਡਕਟ ਆ।
ਹਾਂ, ਟਾਟਾ ਦੀ ਟਿਆਗੋ ਅੱਜ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ, ਡੀਜ਼ਲ ਦੇ ਵਿੱਚ ਹੈ, ਐਵਰੇਜ ਬਹੁਤ ਅੱਛੀ ਹੈ ਕਾਰ ਦੀ ਤੇ ਨੀਅਰ ਅਬਾਊਟ ਇਹ ਪੰਤਾਲੀ ਹਜ਼ਾਰ ਚੱਲੀ ਸਾਰੀ, ਡੀਜ਼ਲ ਦੇ ਵਿੱਚ, ਟੌਪ ਐਂਡ ਵੇਰੀਐਂਟ ਹੈ, X Z model, ਜੈਨੂਅਨ, ਨੰਬਰ ਨਾਲ ਮੈਂਸ਼ਨਡ ਹੈ, ਬੰਦਾ ਆਪਦਾ ਫਿਰ ਰਿਕਾਰਡ ਚੈੱਕ ਕਰੇ।
ਹਾਂ ਹੂੰ ਪੰਤਾਲੀ ਹਜ਼ਾਰ ਬਸ। ਸਹੀ ਗੱਲ ਆ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ।
ਬਾਕੀ ਟਾਟਾ ਦੀ ਤਾਂ ਉਹ ਜਿੱਦਾਂ ਵੋਕਸਵੈਗਨ ਆ, ਉਦਾਂ ਹੀ ਟਾਟਾ ਬਿਲਡ ਕੁਆਲਿਟੀ ਦੇ ਮਾਮਲੇ 'ਚ ਨਾ, ਸੇਫਟੀ ਦੇ ਮਾਮਲੇ 'ਚ ਬਹੁਤ ਸੋਹਣੀ ਗੱਡੀ ਆ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਰੇਟ ਵੀ ਭਾਜੀ ਸੋਹਣਾ ਜਿਹਾ ਦੇ ਦਿਓ।
ਇਹਦੀ ਰੇਟ ਇਹਦਾ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਆਪਾਂ ਕਾਰ ਦੇ ਦਾਂਗੇ ਲਾਸਟ।
ਚਾਰ ਸੱਤਰ।
ਹਾਂ, ਪੰਜ ਦੀ ਇਹਦੀ ਆਸਕਿੰਗ ਹੈ, ਚਾਰ ਲੱਖ ਸੱਤਰ ਹਜ਼ਾਰ ਦੀ ਕਾਰ ਦੇ ਦਾਂਗੇ।
ਹੂੰ ਬਾਕੀ ਜੇ ਮੌਕੇ ਤੇ ਕੋਈ ਡੀਲ ਮੈਚੁਰ ਕਰਨਾ ਆ ਗਿਆ, ਕਰਕੇ ਭੇਜਿਓ ਭਾਜੀ, ਠੀਕ ਹੈ?
ਕੋਈ ਨਹੀਂ, ਉਹ ਚੂਰ ਤੁਹਾਡਾ ਜਿਹੜਾ ਕੋਈ ਵੀ ਤੁਹਾਡੇ ਵੱਲੋਂ ਆਊਗਾ, ਆਪਾਂ ਕੋਈ ਨਾ ਕੋਈ ਮਾਨਤਾਨ ਕਰ ਦਾਂਗੇ।
ਕਿਉਂਕਿ ਆਪਣੇ ਭਰਾ ਨਾ ਭਾਜੀ ਪੂਰੇ ਪੰਜਾਬ ਦੇ ਕੋਨੇ-ਕੋਨੇ ਤੇ ਜੁੜੇ ਹੋਏ ਆ, ਕੋਨੇ-ਕੋਨੇ ਤੇ ਵੀਡੀਓ ਚੱਲਦੀ ਆ ਆਪਣੀ, ਠੀਕ ਹੈ ਨਾ ਭਾਜੀ?
ਮੈਂ ਕਿਹਾ ਕੋਈ ਗੱਲੇ ਕੋਈ ਨਹੀਂ ਭਾਈ, ਗੱਲੇ ਕੋਈ ਨਹੀਂ, ਗੱਲੇ ਕੋਈ ਨਹੀਂ, ਗੱਲੇ ਕੋਈ ਨਹੀਂ ਭਰਾ।
ਤੇ ਨੈਕਸਟ ਫੇਰ ਆ ਜਾਂਦੀ ਆਪਣੇ ਤੋਂ
ਇਹ ਆ ਗਿਆ ਆਪਣੇ ਕੋਲ ਦੋ ਹਜ਼ਾਰ ਵੀਹ model i twenty sports diesel.
I twenty sports diesel variant.
ਹਾਂਜੀ, ਡੀਜ਼ਲ ਵੇਰੀਐਂਟ 'ਚ ਹੈ, ਦੋ ਹਜ਼ਾਰ ਵੀਹ ਮਾਡਲ ਹੈ
ਹੂੰ ਹੂੰ ਬਾਕੀ ਕੰਡੀਸ਼ਨ ਦਾ ਓਵਰਵਿਊ ਤੁਸੀਂ ਚੈੱਕ ਕਰੋ, ਬਹੁਤ ਸਾਫ਼ ਆ ਤੇ ਅੰਦਰੋਂ ਦੀ ਇੰਟੀਰੀਅਰ ਵਗੈਰਾ ਵੀ ਪੂਰਾ ਸਾਫ਼ ਹੀ ਆ।
ਕੰਡੀਸ਼ਨ
ਇੱਕ ਵਾਰੀ ਆ ਕੇ ਟਰਾਈ ਮਾਰ ਕੇ ਲੈ ਕੇ ਜਾਇਓ। ਬਾਕੀ ਇਹਦੇ 'ਚ ਵੀ ਸਾਰੇ ਫੀਚਰ ਆ ਜਾਂਦੇ ਆ, ਇਲੈਕਟ੍ਰੋਨਿਕ ਮਿਰਰ ਐਡਜਸਟੇਬਲ ਆ ਜਾਂਦੇ, ਟਾਇਰ ਟੱਪਾ ਪੂਰਾ ਓਕੇ ਆ।
ਹੂੰ ਹੂੰ ਹੂੰ
ਤੇ ਭਾਜੀ, ਇਹਦੀ ਆਸਕਿੰਗ ਦੀ ਜੇ ਗੱਲ ਕਰੀਏ?
ਆਸਕਿੰਗ ਇਹਦੀ ਸਾਢੇ ਸੱਤ ਹੈ ਵੀਰ, ਬਾਕੀ ਥੋੜਾ ਬਹੁਤਾ ਮੌਕੇ ਤੇ ਨੈਗੋਸ਼ੀਏਬਲ ਹੈ।
ਹੂੰ ਮੌਕੇ ਤੇ ਨੈਗੋਸ਼ੀਏਬਲ ਹਨ, ਸਾਢੇ ਸੱਤ ਆ, ਬਟਨ ਨੈਗੋਸ਼ੀਏਬਲ ਆ।
ਹਾਂਜੀ, ਬਿਲਕੁਲ ਬਿਲਕੁਲ, ਸਾਢੇ ਸੱਤ ਆਸਕਿੰਗ ਹੈ, ਬਿਲਕੁਲ ਨੈਗੋਸ਼ੀਏਬਲ ਹੈ। ਫਿਕਸ ਫਿਕਸ ਪ੍ਰਾਈਸ ਨਹੀਂ ਹੈ, ਹੋ ਜਾਏਗਾ ਥੋੜਾ ਬਹੁਤਾ ਐਡਜਸਟ।
ਬਾਕੀ ਮੈਂ ਇਹੀ ਕਿਹਾ, ਹਾਂ, ਫਿਕਸ ਪ੍ਰਾਈਸ ਕੋਈ ਨਹੀਂ ਹੈ ਇੱਥੇ, ਜਿੰਨੇ ਵੀ ਰੇਟ ਦੱਸਦੇ ਪਏ ਆ ਵੀਡੀਓ ਦੇ ਵਿੱਚ ਸਾਰੇ ਨੈਗੋਸ਼ੀਏਬਲ ਆ। ਇਹ ਚੱਲੀ ਕਿੰਨੀ ਹੋਈ ਆ ਭਾਜੀ?
ਇਹ ਨੀਅਰ ਅਬਾਊਟ ਸੱਤਰ ਦੇ ਨੀਅਰ ਅਬਾਊਟ ਆ।
ਓਨਰ ਫਸਟ ਹੀ, first owner ਗੱਡੀ ਹੈ।
ਫਸਟ owner,
ਫਿਰ ਨੈਕਸਟ ਆ ਜਾਂਦੀ ਆਪਣੇ ਤੋਂ ਆਈ ਟੈਨ ਗ੍ਰੈਂਡ।
ਗ੍ਰੈਂਡ ਆਈਟਨ ਹੈ।
ਹੂੰ
ਇਹ ਡੀਜ਼ਲ ਦੇ ਵਿੱਚ ਆ ਗਈ, ਦੋ ਹਜ਼ਾਰ ਪੰਦਰਾਂ ਮਾਡਲ ਆ, ਸਪੋਰਟਸ ਵੇਰੀਐਂਟ ਆ ਗਿਆ।
ਠੀਕ ਹੈ, ਹਾਂ,
ਤੇ ਇਹ ਵੀ car engine wise, body wise perfect ਹੈ।
ਪਰਫੈਕਟ ਆ ਨਾ, ਵੀ ਮਤਲਬ ਕਿ ਚਾਬੀ ਲਾਓ ਤੇ ਲੈ ਜਾਓ, ਉਹ ਸਿਸਟਮ ਆ।
ਹਾਂਜੀ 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 ਬਿਲਕੁਲ ਬਿਲਕੁਲ। ਨਾ ਨਾ, ਕੋਈ ਇੰਜਨ ਵੱਲੋਂ ਪ੍ਰੋਬਲਮ ਨਹੀਂ ਹੋਗੀ, ਕੋਈ ਬਾਡੀ ਵੱਲੋਂ ਪ੍ਰੋਬਲਮ ਨਹੀਂ। ਜਿਵੇਂ ਆਈਟਨ ਗ੍ਰੈਂਡ ਨੂੰ ਕਈ ਵਾਰੀ ਕੋਈ ਪ੍ਰੋਬਲਮ ਹੁੰਦੀ ਹੈ, ਇੰਜਨ ਵੱਲੋਂ ਹੋਏਗੀ ਜੀ ਕੁਛ ਇੱਦਾਂ ਦਾ, ਇੱਦਾਂ ਦਾ ਕੁਛ ਨਹੀਂ ਹੈ, ਜੈਨੂਅਨ ਆ ਸਾਰਾ ਕੁਛ।
ਹੂੰ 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 ਠੀਕ ਹੈ। ਬਾਕੀ ਸਾਰਾ ਕੁਝ ਓਰੀਜਨਲ ਆ ਜਾਂ ਥੋੜਾ ਬਹੁਤਾ ਬੰਪਰ ਪੇਂਟ ਪੂੰਟ ਆ?
ਨਹੀਂ ਨਹੀਂ, ਇਹ ਤਾਂ ਟੱਚਿੰਗ ਪੰਦਰਾਂ ਮਾਡਲ ਆ, ਇੱਕ ਦੋ ਪੀਸ ਤਾਂ ਹੁੰਦਾ ਹੀ ਹੈ।
ਬਾਕੀ ਮੇਨ ਭਾਜੀ ਇਹ ਆ ਵੀ ਐਕਸੀਡੈਂਟਲ ਨਹੀਂ ਆ ਨਾ?
ਹਾਂ, ਉੱਦਾਂ ਐਕਸੀਡੈਂਟ ਨਹੀਂ ਹੁੰਦੀ। ਨਾ ਨਾ, ਉਹ ਕੰਮ ਆਪਣੇ ਕੋਲ ਹੈ ਹੀ ਨਹੀਂਗਾ।
ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਸ਼ਹਿਰ ਦੇ ਵਿੱਚ ਗੱਡੀ ਚੱਲਦੀ ਆ, ਥੋੜੀ ਬਹੁਤ ਤਾਂ ਟੱਚਿੰਗ ਟੂਚਿੰਗ ਹੋ ਹੀ ਜਾਂਦੀ ਆ, ਉਹਦਾ ਕੋਈ ਇਸ਼ੂ ਨਹੀਂ ਹੁੰਦਾ।
ਬਿਲਕੁਲ ਬਿਲਕੁਲ, ਸ਼ਹਿਰ ਹੈ ਯਾਰ, ਹਾਂ ਸ਼ਹਿਰ ਹੈ।
ਹਾਂ, ਬਟ ਇਹ ਆ ਵੀ ਜਿਹੜਾ ਵੀ ਆਪਣਾ ਭਰਾ ਆਊਗਾ ਭਾਜੀ ਤੇ ਉਹਨੂੰ ਸਭ ਕੁਝ ਦੱਸ ਕੇ ਫੇਰ ਗੱਡੀ ਦੇਣੀ ਆਪਾਂ, ਠੀਕ ਹੈ ਨਾ ਭਾਜੀ?
ਹੂੰ ਮੈਂ ਕਿਹਾ ਐਨੀ ਟਾਈਮ ਭਾਜੀ, ਬਿਲਕੁਲ ਬਿਲਕੁਲ।
ਵੀ ਜੋ ਵੀ ਆ, ਚਾਹੇ ਨਿੱਕਾ ਤੋਂ ਨਿੱਕਾ ਵੀ ਆਪਾਂ ਪੀਸ ਪੇਂਟ ਕਰਵਾਇਆ ਨਾ, ਉਹ ਸਭ ਕੁਝ ਦੱਸ ਕੇ ਆਪਾਂ ਗੱਡੀ ਦੇਵਾਂ।
ਉਹ ਤਾਂ ਸਾਡੇ ਕੰਮ 'ਚ ਕੀ ਹੈ ਭਰਾ, ਪੇਂਟ ਤਾਂ ਮਾੜਾ ਮੋਟਾ ਦੇਖੋ ਚੱਲਦਾ ਰਹਿੰਦਾ। ਕੀ ਹੁੰਦਾ ਕਿ ਕੋਈ ਸਕ੍ਰੈਚ ਪੈ ਜਾਂਦਾ, ਕੋਈ ਸਕ੍ਰੈਚ ਵਾਲੀ ਕਾਰ ਵਿਕਦੀ ਨਹੀਂ ਹੈਗੀ, ਠੀਕ ਹੈ ਨਾ।
ਹਾਂ ਬਿਲਕੁਲ। ਹੂੰ ਬਿਲਕੁਲ
ਐਕਸੀਡੈਂਟ ਨਹੀਂ ਹੋਣੀ ਚਾਹੀਦੀ ਕਾਰ, ਪੇਂਟ ਦਾ ਤਾਂ ਸਾਨੂੰ ਵੀ ਵਹਿਮ ਨਹੀਂ ਹੁੰਦਾ, ਕਿਉਂਕਿ ਸਕ੍ਰੈਚ ਤਾਂ ਜੇ ਕਸਟਮਰ ਕੋਲ ਵੀ ਪਏਗਾ ਤਾਂ ਉਹ ਵੀ ਪੇਂਟ ਕਰਾਏਗਾ ਹੀ ਕਰਾਏਗਾ।
ਬਿਲਕੁਲ ਬਿਲਕੁਲ।
ਬਾਕੀ ਦੇਖੋ, ਦਸ ਸਾਲ ਪੁਰਾਣੀ ਕਾਰ ਲੈ ਰਿਹਾ, ਨੌ ਸਾਲ ਪੁਰਾਣੀ ਕਾਰ, ਤਾਂ ਆਬਵੀਅਸਲੀ ਦੋ ਤਿੰਨ ਪੀਸ ਤਾਂ ਪੇਂਟ ਹੋਣਗੇ, ਕਈ ਵਾਰੀ ਹੁੰਦਾ, ਠੀਕ ਹੈ ਨਾ।
ਹਾਂ, ਉਹ ਤਾਂ ਹੈਗਾ ਹੀ ਥੋੜਾ ਬਹੁਤਾ ਹੋਣਗੇ। ਹੂੰ ਬਿਲਕੁਲ ਬਿਲਕੁਲ।
ਹਾਂ, ਬਾਕੀ ਕਈ ਵਾਰੀ ਸਾਡੇ ਕੋਲ ਓਰੀਜਨਲ ਵੀ ਆ ਜਾਂਦੀ ਕਾਰਾਂ, ਜ਼ਰੂਰੀ ਨਹੀਂ ਹੁੰਦੀ, ਇਹ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਬਸ ਇਹੀ ਆ ਵੀ ਹਾਂ, ਬਿਲਕੁਲ ਬਿਲਕੁਲ। ਤੇ ਨੈਕਸਟ ਫੇਰ ਆ ਜਾਂਦੀ ਆਪਣੇ ਤੋਂ ਸਵਿਫਟ। ਹਾਂ ਭਾਜੀ।
ਦੋ ਹਜ਼ਾਰ ਅਠਾਰਾਂ ਮਾਡਲ ਹੈ, ਫਸਟ ਓਨਰ ਹੈ, again full insured, alloy tyre, ਹਰ ਚੀਜ਼ ਹੈ, ਐਕਸਟਰਾ ਅਲੋਏ ਟਾਇਰ ਪਏ ਹੋਏ ਸਤਾਰਾਂ ਇੰਚੀ, ਵਧੀਆ ਕਾਰ ਆ,
ਹੂੰ ਹੂੰ okay. ਹੂੰ ਬਾਕੀ ਗੱਡੀ ਦਾ ਇਹਦੇ 'ਚ ਵੀ ਸਟੀਅਰਿੰਗ ਕੰਟਰੋਲ ਵਗੈਰਾ ਸਭ ਕੁਝ ਆ ਜਾਂਦਾ ਨਾ?
ਸਾਰਾ ਕੁਛ। ਹਾਂਜੀ, ਡੀਜ਼ਲ ਵੇਰੀਐਂਟ ਚ ਦੋ ਹਜ਼ਾਰ ਅਠਾਰਾਂ diesel V D I.
ਹੂੰ Diesel V D I variant ਆ।
ਹੂੰ ਹਾਂਜੀ, ਫਸਟ ਓਨਰ ਹੈ।
ਬਾਕੀ ਗੱਡੀ ਬਹੁਤ ਸੋਹਣੀ ਆ ਤੇ ਓਨਰ ਇਹਦਾ ਫਸਟ ਆ ਨਾ? ਫਸਟ ਓਨਰ ਆ। ਰੇਟ
ਰੇਟ ਇਹਦੀ ਆਸਕਿੰਗ ਇਹਦਾ ਸਾਢੇ ਛੇ ਹੈ, ਸਵਾ ਛੇ ਦੀ ਆਪਾਂ ਲਾਸਟ ਦੇਣੀ ਹੈ।
ਛੇ ਲੱਖ ਪੱਚੀ ਹਜ਼ਾਰ ਦੇ ਵਿੱਚ ਤੁਹਾਨੂੰ ਸਵਿਫਟ ਮਿਲ ਜੂਗੀ, ਹੈਚਬੈਕ ਦਾ ਵਧੀਆ ਪ੍ਰੋਡਕਟ।
ਹੂੰ ਹਾਂਜੀ,
ਫਿਰ ਨੈਕਸਟ ਆ ਜਾਂਦੀ ਆਪਣੇ ਤੋਂ।
ਇਹ ਆਈ ਟਵੰਟੀ ਹੈ, ਦੋ ਹਜ਼ਾਰ ਸਤਾਰਾਂ ਮਾਡਲ, ਆਸਤਾ ਮਾਡਲ।
ਹੂੰ ਵੈਸੇ ਭਾਜੀ ਆਹ ਦੋ ਹਜ਼ਾਰ ਸਤਾਰਾਂ ਦੇ ਆਸਤਾ ਦੀ ਜੇ ਗੱਲ ਕਰੀਏ, ਬਾਹਲਾ ਚੱਲਿਆ ਨਾ ਇਹ ਆਪਣੇ ਟਾਈਮ ਦੇ ਉੱਤੇ, ਹਾਲੇ ਵੀ ਬਹੁਤ ਡਿਮਾਂਡ ਆ,
ਇਹਦਾ ਤਾਂ ਹੁਣ ਵੀ ਬਹੁਤ ਇਹਦੀ ਡਿਮਾਂਡ ਹੈ ਜੀ। ਸ਼ੇਪ ਹੀ ਇਹਦੀ, ਲੋਕ ਆ ਕੇ ਸਾਡੇ ਕੋਲੋਂ ਦੋ ਹਜ਼ਾਰ ਵੀਹ ਇੱਕੀ ਘੱਟ ਮੰਗਦੇ ਆ, ਭਾਜੀ ਸਤਾਰਾਂ ਅਠਾਰਾਂ ਉੱਨੀ, ਸਤਾਰਾਂ ਅਠਾਰਾਂ ਉੱਨੀ, ਇਹਦੇ ਪਿੱਛੇ ਵੀ ਹੈ।
ਇਹ ਜ਼ਿਆਦਾ ਮੰਗਦੇ ਆ। ਸਹੀ ਗੱਲ ਆ।
ਬਟ ਠੀਕ ਹੈ, ਬੀ ਐਸ ਸਿਕਸ ਇੰਜਨ ਵੀ ਬਹੁਤ ਵਧੀਆ, ਅੱਛਾ, ਹਾਂ, ਉਹ ਟੈਕਨੋਲੋਜੀ ਵੀ ਅੱਛੀ ਹੈ, ਬਟ ਇਹਦੀ ਆਪਣੀ ਆਪਣੀ।
ਹਾਂ ਹੂੰ ਕਈ ਆਪਣੇ ਭਰਾ ਇਦਾਂ ਦੇ ਹੁੰਦੇ ਨਾ ਵੀ ਉਹਨਾਂ ਨੂੰ ਟੌ ਟੱਪਾ ਉਹਨਾਂ ਨੇ ਦੇਖਣਾ ਹੁੰਦਾ ਵਾ, ਉਹਨਾਂ ਨੂੰ ਇੰਜਣ ਨਾਲ ਮਤਲਬ ਨਹੀਂ, ਉਹਨਾਂ ਨੇ ਖਿੱਚਣੀ ਹੁੰਦੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਆਪਣੇ ਪੰਜਾਬੀਆਂ ਨੂੰ ਜ਼ਿਆਦਾ ਸ਼ੌਂਕ ਹੈ ਯਾਰ।
ਸਹੀ ਗੱਲ ਆ, ਸਹੀ ਗੱਲ ਆ। ਤੇ ਇਹਦੀ ਡਿਟੇਲ?
ਇਹ ਕਾਰ ਵੀ ਅੱਛੀ ਹੈ।
ਇਹਦੀ ਡਿਟੇਲ ਇਦਾਂ ਵੀਰੇ, ਫਸਟ ਓਨਰ ਹੈ ਤੇ ਨੀਅਰ ਅਬਾਊਟ ਇਹ ਨੱਬੇ ਅੱਸੀ ਨੱਬੇ ਦੇ ਵਿੱਚ ਚੱਲੀ ਹੋਈ ਹੈ।
ਹੂੰ ਠੀਕ ਹੈ।
ਠੀਕ ਹੈ, ਤੇ ਸਾਢੇ ਛੇ ਆਸਕਿੰਗ ਹੈ, ਸਵਾ ਛੇ ਦੀ ਆਪਾਂ ਦੇ ਦਾਂਗੇ।
ਓਨਰ ਫਸਟ।
ਫਸਟ ਓਨਰ।
ਛੇ ਪੱਚੀ ਦੀ, ਛੇ ਲੱਖ ਪੱਚੀ ਹਜ਼ਾਰ।
ਹਾਂ, ਛੇ ਪੱਚੀ ਦੀ, ਆਸਤਾ ਮਾਡਲ, ਸਤਾਰਾਂ ਮਾਡਲ,
ਮਾਡਲ ਕਿੰਨਾ ਦੱਸਿਆ ਜੀ? ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ। ਤੇ ਬਾਕੀ ਹੁਣ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਸਟਾਰਟਿੰਗ ਦੇ ਵਿੱਚ ਆਪਾਂ ਦੱਸਿਆ ਸੀ ਵੀ ਤੋਹਫਾ ਹਨਾ, ਉਹ ਤੋਹਫਾ ਗੱਡੀ ਆਪਾਂ ਉਹਨਾਂ ਭਰਾਵਾਂ ਲਈ ਲੈ ਕੇ ਆਏ ਆ ਵੀ ਜਿਹੜੇ ਭਰਾਵਾਂ ਦਾ ਬਜਟ ਬਹੁਤ ਛੋਟਾ ਵਾ, ਸਿੱਖਣ ਲਈ ਗੱਡੀ ਚਾਹੀਦੀ ਆ, ਸਿੱਖਣ ਲਈ ਭਾਵੇਂ ਰੱਖ ਲਓ ਤੇ ਭਾਵੇਂ ਗੱਡੀ ਰੱਖਣ ਲਈ ਰੱਖ ਲਓ।
ਆਸਤਾ ਵੀਰੇ।
ਆਹ ਪਈ ਆ ਤੁਹਾਡੇ ਮੂਹਰੇ ਅਲਟੋ। ਭਾਈ ਕੀ ਡਿਟੇਲ ਹੈ ਇਹਦੀ?
ਇਹ ਭਾਜੀ ਦੋ ਹਜ਼ਾਰ ਦਸ ਮਾਡਲ ਹੈ। ਸਭ ਤੋਂ ਸਾਡੇ ਕੋਲ ਘੱਟ ਬਜਟ 'ਚ ਇੱਕੋ ਹੀ ਕਾਰ ਖੜੀ ਹੈ, ਫਸਟ ਓਨਰ ਕਾਰ ਹੈ, ਨਾਲੇ ਤੀਹ ਤੋਂ ਪੈਂਤੀ ਹਜ਼ਾਰ ਜੈਨੂਅਨ ਚੱਲੀ ਕਾਰ ਹੈ।
ਤੀਹ ਤੋਂ ਪੈਂਤੀ ਹਜ਼ਾਰ ਜੈਨੂਅਨ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਮੈਂ ਕਿਹਾ ਨੰਬਰ ਨਾਲ ਮੈਂਸ਼ਨ ਹੈ, ਸਾਰਾ ਸਰਵਿਸ ਰਿਕਾਰਡ ਏਜੰਸੀ ਬੰਦਾ ਚੈੱਕ ਕਰਾ ਲੇ, ਪ੍ਰੋਫੈਸਰ ਬੰਦਾ ਜਿਹਦੀ ਕਾਰ ਹੈ, ਦਸ ਮਾਡਲ ਕਾਰ ਹੈ, ਜੋ ਕੰਡੀਸ਼ਨ 'ਚ ਖੜੀ ਹੈ ਐਜ਼ it is ਨਵੀਂ ਹੈ। ਨਾਲ ਦੀ ਟਾਇਰ ਨਹੀਂ ਅਜੇ ਤੱਕ, ਅਜੇ ਤੱਕ ਟਾਇਰ ਨਹੀਂ ਚੇਂਜ ਹੋਏ ਕਾਰ ਦੇ।
ਓਕੇ ਠੀਕ ਹੈ, ਟਾਇਰ ਟੱਪਾ ਵੀ ਨਾਲ ਦਾ ਹਨਾ।
ਹਾਂ, ਓਰੀਜਨਲ ਟਾਇਰ ਨੇ ਨਾਲ ਦੇ। ਹਾਂਜੀ ਹਾਂਜੀ, ਨਾਲ ਦੇ ਟਾਇਰ ਨੇ।
ਤੇ ਰੇਟ ਭਾਜੀ ਹੁਣ ਸੋਹਣਾ ਜਿਹਾ ਦੇ ਦਿਓ ਵੀ ਜਿਹੜੇ ਬੰਦੇ ਦੇ ਨਸੀਬਾਂ 'ਚ ਲਿਖਿਆ ਨਾ ਉਹ ਆ ਕੇ ਲੈ ਜਾਵੇ ਬਸ।
ਬਸ ਇਹਦਾ ਇੱਕੋ ਹੀ ਰੇਟ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ। ਸਭ ਤੋਂ ਵੱਡੀ ਗੱਲ ਇਹ ਵੀ ਦੋ ਹਜ਼ਾਰ ਦਸ ਮਾਡਲ ਹੋਣ ਦੇ ਬਾਵਜੂਦ ਵੀ ਤੀਹ ਹਜ਼ਾਰ ਚੱਲੀ ਹੈ ਨਾ, ਤੀਹ ਪੈਂਤੀ ਦੇ ਅਰਾਊਂਡ ਚੱਲੀ ਹੈ ਸਰਵਿਸ ਰਿਕਾਰਡ ਦੇ ਨਾਲ।
ਘੱਟ ਚੱਲੀ ਬਿਲਕੁਲ, ਹਾਂ, ਪੈਂਤੀ ਤੀਹ ਪੈਂਤੀ ਹਜ਼ਾਰ ਦੇ ਵਿੱਚ, ਹਾਂ ਇਹਦੇ ਵਿੱਚ, First owner.
ਫਿਰ ਨੈਕਸਟ ਆ ਜਾਂਦੀ ਆਪਣੇ ਤੋਂ
ਇਹ ਹੈਗੀ ਹੋਂਡਾ ਦੀ ਬਰੀਓ।
ਪ੍ਰੀਓ ਗੱਡੀ, ਇਹਦੀ ਡਿਟੇਲ ਕੀ ਹੈ ਭਾਜੀ?
ਹੂੰ ਇਹ ਭਾਜੀ ਦੋ ਹਜ਼ਾਰ ਸੋਲਾਂ ਦਸੰਬਰ ਦੀ ਹੈ ਤੇ ਐਸ ਵੇਰੀਐਂਟ ਚ ਹੈਗੀ, ਪੈਟਰੋਲ ਚ,
ਹੂੰ ਠੀਕ ਹੈ, ਓਕੇ।
ਫਸਟ ਓਨਰ ਅਗੇਨ।
ਹੂੰ
ਠੀਕ ਹੈ, ਕਾਰ ਅੱਸੀ ਅੱਠ ਨੱਬੇ ਦੇ ਵਿੱਚ ਵਿੱਚ ਚੱਲੀ ਹੈ, ਅੱਸੀ ਅੱਠ ਦੇ ਨੀਅਰ ਅਬਾਊਟ।
ਠੀਕ ਹੈ।
ਠੀਕ ਹੈ ਜੀ, ਫਸਟ ਓਨਰ ਪੈਟਰੋਲ ਦੇ ਵਿੱਚ ਹੈ,
ਹੂੰ ਬਾਕੀ ਕੰਡੀਸ਼ਨ ਦਾ ਤੁਸੀਂ ਓਵਰਵਿਊ ਦੇਖਦੇ ਪਏ ਹੋ, ਕੰਡੀਸ਼ਨ ਪੂਰੀ ਆਲ ਓਰੀਜਨਲ ਆ ਹਨਾ।
ਕੰਡੀਸ਼ਨ ਆਲ ਓਰੀਜਨਲ ਹੈ ਤਕਰੀਬਨ। ਹਾਂ, ਨੱਬੇ ਪਰਸੈਂਟ ਇਹ ਵੀ ਕਾਰ ਰੀਪੇਂਟ ਨਹੀਂ ਹੈਗੀ।
ਹੂੰ ਬਾਕੀ ਚਾਲ ਚਲਾਵਾ ਵੀ ਵਧੀਆ ਹਨਾ, ਇੰਜਨ ਗੇਅਰ ਸਾਰਾ।
ਹਾਂਜੀ ਹਾਂਜੀ ਹਾਂਜੀ, ਚਾਲ ਚਲਾਵਾ ਬਹੁਤ ਸੋਹਣਾ ਕਾਰ।
ਇਹਦੇ ਇਹਦਾ ਰੇਟ ਸਹੀ ਗੱਲ ਆ, ਇੱਕ ਟੋਯੋਟਾ ਤੇ ਇੱਕ ਆਹ।
ਹੋਂਡਾ ਦਾ ਇੰਜਨ ਤਾਂ ਮਰਦਾ ਹੀ ਨਹੀਂ ਹੁੰਦਾ ਭਾਜੀ। ਹਾਂ ਹਾਂ, ਪੈਟਰੋਲ ਦੇ ਵਿੱਚ ਹੋਂਡਾ ਤਾਂ ਬੈਸਟ ਹੈ, ਇਸ ਤੋਂ ਉੱਤੇ ਤਾਂ ਕਾਰ ਹੀ ਨਹੀਂ ਬਣੀ ਪੈਟਰੋਲ 'ਚ।
ਹੂੰ ਬਿਲਕੁਲ। ਬਾਕੀ ਮੇਨਟੇਨੈਂਸ ਪੈਟਰੋਲ ਦੀ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਕੋਈ ਬਹੁਤੀ ਹੁੰਦੀ ਨਹੀਂ ਆ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ 'ਚ ਰੇਟ ਦੀ ਗੱਲ ਕਰੀਏ ਆਪਾਂ
ਰੇਟ ਭਾਜੀ ਦਾ ਤਿੰਨ ਲੱਖ ਪੈਂਹਠ ਹਜ਼ਾਰ ਆਸਕਿੰਗ ਹੈ, ਉਹ ਤਾਂ ਸਾਢੇ ਤਿੰਨ ਦੀ ਆਪਾਂ ਕਰ ਦੇਣੀ ਹੈ ਬਸ।
ਸਾਢੇ ਤਿੰਨ ਲੱਖ ਰੁਪਏ, ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਤੁਹਾਨੂੰ ਹੋਂਡਾ ਦੀ ਬਰੀਓ ਗੱਡੀ ਵੀ ਮਿਲ ਜੂਗੀ।
ਹਾਂਜੀ,
ਬਾਕੀ ਗੱਡੀਆਂ ਬਾਈ ਹੋਣਾ ਦੇ ਕੋਲ ਬਹੁਤ ਨੇ, ਮੈਂ ਕਹੂੰਗਾ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ ਵੀ ਆਪਾਂ ਪੰਜਾਬ ਦੇ ਸਭ ਤੋਂ ਬਿਗੇਸਟ car bazar ਦੇ ਵਿੱਚ ਖੜੇ ਆ। ਤੇ ਭਾਈ ਦਾ ਜਿਹੜਾ ਆਊਟਲੈਟ ਨੰਬਰ ਉਹ ਸੋਲਾਂ ਵਾ, ਤੇ ਸਕਰੀਨ ਦੇ ਉੱਤੇ ਨੰਬਰ ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗਾ, ਨੰਬਰ ਤੁਹਾਡੇ ਚੱਲਦੇ ਪਏ ਆ।
ਇੱਕ ਇਹ ਸਾਡੇ ਕੋਲ ਬਲੌਕ ਹੈ, ਇੱਕ ਨੈਕਸਟ ਬਲੌਕ ਅਗਲਾ ਵੀ ਹੈ।
ਹਾਂ, ਤੇ ਇਹ ਵੀਡੀਓ ਰਹੂਗਾ ਜੀ ਸੁਮੀਤ ਮੋਟਰਸ ਦਾ ਪਾਰਟ ਵਨ, ਤੇ ਪਾਰਟ ਟੂ ਦੇ ਵਿੱਚ ਤੁਹਾਨੂੰ ਹੋਰ ਵੀ ਗੱਡੀਆਂ ਦੇਖਣ ਨੂੰ ਮਿਲਣਗੀਆਂ ਬਹੁਤ ਜ਼ਿਆਦਾ। ਤੁਹਾਡੀ ਕੋਈ ਵੀ ਰਿਕੁਆਇਰਮੈਂਟ ਹੈਗੀ ਕਿਸੇ ਵੀ ਤਰੀਕੇ ਦੀ ਗੱਡੀ ਦੀ, ਇੱਕ ਵਾਰੀ ਭਾਜੀ ਉਹਨਾਂ ਨੂੰ ਕਾਲ ਕਰ ਲੈਣਾ ਨਾ ਭਾਜੀ।
ਐਨੀ ਟਾਈਮ ਭਾਜੀ।
ਜੇ ਇੱਥੇ ਅਵੇਲੇਬਲ ਨਹੀਂ ਆ ਭਾਜੀ ਹੁਣੀ ਤੁਹਾਨੂੰ ਅਵੇਲੇਬਲ ਕਰਵਾ ਦੂਗੇ, ਬੈਸਟ ਤੋਂ ਬੈਸਟ ਡੀਲ ਦੇਣੀ ਭਾਜੀ ਆਪਾਂ ਆਪਣੇ ਭਰਾਵਾਂ ਨੂੰ, ਠੀਕ ਹੈ।
ਹੂੰ ਬਿਲਕੁਲ ਬਿਲਕੁਲ ਭਾਜੀ, ਉਹ ਤਾਂ ਹੁੰਦੀ ਹੈ, ਐਂ ਹੈ।
ਤੇ ਇਹੀ ਸੀ ਸਾਡੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤੇ ਵੀਡੀਓ ਦੇਖਣ ਤੋਂ ਬਾਅਦ ਉਹੀ ਹਰੇਕ ਵੀਡੀਓ ਦੇ ਵਾਂਗੂ ਵੀ ਤੁਹਾਡਾ ਫਰਜ਼ ਇਹ ਬਣਦਾ ਮੇਰੇ ਨਵੇਂ ਜੁੜੇ ਹੋਏ ਭਰਾਵਾਂ ਦਾ ਵੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਵਾ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਵੀ ਕਿਹੜਾ ਭਰਾ ਆਪਣਾ ਕਿੱਥੋਂ ਕਿੱਥੋਂ ਦੀ ਜੁੜਿਆ ਹੋਇਆ ਵਾ, ਕਿਉਂਕਿ ਜਦੋਂ ਤੁਸੀਂ ਸਾਨੂੰ ਦੱਸਦੇ ਹੋ ਨਾ ਵੀ ਅਸੀਂ ਆਹ ਜਗ੍ਹਾ ਤੋਂ ਵੀਡੀਓ ਦੇਖ ਰਹੇ ਹਾਂ, ਉਹ ਜਗ੍ਹਾ ਤੋਂ, ਭਾਈ ਬਹੁਤ ਖੁਸ਼ੀ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ ਭਾਜੀ।
ਠੀਕ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਇੱਦਾਂ ਦੀਆਂ ਹੋਰ ਵਧੀਆ ਤੋਂ ਵਧੀਆ ਵੀਡੀਓ ਦੇਖਣ ਲਈ ਸਾਡਾ ਚੈਨਲ ਫੋਲੋ ਕਰ ਲਓ। ਅਸੀਂ ਵਧੀਆ ਵਧੀਆ ਗੱਡੀਆਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਕੋਈ ਵੀ ਤੁਹਾਡੇ ਬਜਟ ਦੀ ਅਗਰ ਗੱਡੀ ਹੈਗੀ ਆ ਤਾਂ ਉਹ ਕੀ ਪਤਾ ਸਾਡੀ ਵੀਡੀਓ ਦੇ ਥਰੂ ਤੁਹਾਨੂੰ ਪਸੰਦ ਆ ਜਾਵੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ ਸਭ ਤੋਂ ਪਹਿਲਾ ਕੰਮ ਆ। ਬਾਕੀ ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।